ਵੱਡੀ ਬਿਲਡਿੰਗ ਆ ਜ਼ਰੂਰ ਬਣੀ ਹੋਈ ਹੈ, ਲੈਬ ਵੀ ਹੈਗੀ ਹੈ, ਐਕਸਰੇ ਦਾ ਪ੍ਰਬੰਧ ਵੀ ਹੈਗਾ, ਐਮਰਜੈਂਸੀ ਵਾਰਡ ਆ ਜਿਹੜਾ ਉਹ ਵੀ ਬਣਿਆ ਹੋਇਆ ਹੈਗਾ, ਪਰ ਇੱਥੇ ਡਾਕਟਰ ਨਹੀਂ ਹੈਗੇ। 11 ਡਾਕਟਰਾਂ ਦੀਆਂ ਪੋਸਟਾਂ ਨੇ, 11 ਵਿੱਚੋਂ ਸਿਰਫ 2 ਹੀ ਡਾਕਟਰ ਇੱਥੇ ਤੈਨਾਤ ਨੇ।
ਇੱਥੇ ਕੋਈ ਡਾਕਟਰ ਨਹੀਂ ਹੁੰਦਾ, ਉਹ ਫਿਰ ਇੱਥੇ ਬਠਿੰਡੇ ਨੂੰ ਰੈਫਰ ਕਰ ਦਿੰਦੇ ਆ। ਇਸ ਦਾ ਸਾਨੂੰ ਸਮੱਸਿਆ ਬਹੁਤ ਜ਼ਿਆਦਾ ਹੈ। ਇਹ ਚਿੱਟਾ ਹਾਥੀ ਸਾਬਤ ਹੋ ਰਿਹਾ ਹੈਗਾ।
ਇਕੱਲੇ ਦਾਅਵੇ ਨਾਲ ਤਾਂ ਕੁਛ ਹੁੰਦਾ ਨਹੀਂਗਾ, ਜ਼ਿਆਦਾ ਕਰਕੇ ਦਿਖਾਉਣ ਜੀ। ਇਹ ਮਾੜਾ ਮੋਟਾ ਕੋਈ ਇੱਕ ਅੱਧਾ ਡਾਕਟਰ ਡੂਕਟਰ ਤਾਂ ਹੋਵੇ ਨਾ ਜੀ ਮੌਜੂਦਾ, ਬਹੁਤ ਬੁਰਾ ਹਾਲ ਹੈ ਜੀ। ਸਰਕਾਰ ਤਾਂ ਜੀ ਵੱਡੇ ਵੱਡੇ ਦਾਅਵੇ ਕਰਦੀ ਹੈਗੀ, ਪੰਜਾਬ ਸਰਕਾਰ, ਸੀਐਮ ਵੱਡੇ ਵੱਡੇ ਦਾਅਵੇ ਕਰਦਾ, ਪਰ ਸੰਗਤ ਮੰਡੀ ਦਾ ਜਿਹੜਾ ਸਰਕਾਰੀ ਹਸਪਤਾਲ ਹੈ ਇਹਦਾ ਬਹੁਤ ਬੁਰਾ ਹਾਲ ਹੈ। ਕੋਈ ਇੱਥੇ ਮੌਜੂਦਾ ਡਾਕਟਰ ਨਹੀਂ ਤੇ ਨਾ ਰਾਤ ਨੂੰ ਹੁੰਦਾ ਨਾ ਕੋਈ ਦਿਨੇ। ਇੰਨੇ ਪਿੰਡ ਲੱਗਦੇ ਆ ਸੰਗਤ ਬਲਾਕ ਨੂੰ, ਕੋਈ ਤਾਂ ਸੁਵਿਧਾ ਹੋਵੇ ਨਾ ਜੀ, ਕੋਈ ਸੁਵਿਧਾ ਹੈ ਨਹੀਂ।
ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਲੋਕਾਂ ਨੂੰ ਚੰਗਾ ਇਲਾਜ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੀ ਸੰਗਤ ਮੰਡੀ ਵਿੱਚ, ਜਿੱਥੇ ਸਰਕਾਰੀ ਹਸਪਤਾਲ ਦੀ ਤੁਹਾਨੂੰ ਇੱਕ ਵਾਰ ਬਿਲਡਿੰਗ ਦਿਖਾ ਦਈਏ ਜ਼ਰੂਰ ਪਿੱਛੇ ਕਿ ਵੱਡੀ ਬਿਲਡਿੰਗ ਆ ਜ਼ਰੂਰ ਬਣੀ ਹੋਈ ਹੈ, ਲੈਬ ਵੀ ਹੈਗੀ ਹੈ, ਐਕਸਰੇ ਦਾ ਪ੍ਰਬੰਧ ਵੀ ਹੈਗਾ, ਐਮਰਜੈਂਸੀ ਵਾਰਡ ਆ ਜਿਹੜਾ ਉਹ ਵੀ ਬਣਿਆ ਹੋਇਆ ਹੈਗਾ, ਪਰ ਇੱਥੇ ਡਾਕਟਰ ਨਹੀਂ ਹੈਗੇ। 11 ਡਾਕਟਰਾਂ ਦੀਆਂ ਪੋਸਟਾਂ ਨੇ, 11 ਵਿੱਚੋਂ ਸਿਰਫ 2 ਹੀ ਡਾਕਟਰ ਇੱਥੇ ਤੈਨਾਤ ਨੇ। ਇਸ ਕਰਕੇ ਐਮਰਜੈਂਸੀ ਹੈ ਜਿਹੜੀ ਇੱਥੇ ਕੋਈ ਨਹੀਂ ਚੱਲਦੀ। ਐਮਰਜੈਂਸੀ ਜੇਕਰ ਤੁਸੀਂ ਇੱਥੇ ਮਰੀਜ਼ ਲੈ ਕੇ ਆਉਣੇ ਹੋ ਤਾਂ ਤੁਹਾਨੂੰ ਇੱਥੇ ਸਿਰਫ ਪੱਟੀ ਜ਼ਰੂਰ ਇੱਕ ਨਰਸ ਜਾਂ ਸਟਾਫ ਕਰ ਦੇਵੇਗਾ, ਪਰ ਹੋਰ ਇੱਥੇ ਕੋਈ ਪ੍ਰਬੰਧ ਨਹੀਂ, ਜਿਸ ਕਰਕੇ ਇਸ ਇਲਾਕੇ ਦੇ ਲੋਕ ਨੇ ਜਿਹੜੇ ਕਾਫੀ ਪਰੇਸ਼ਾਨ ਨੇ। ਬੇਸ਼ੱਕ ਸਰਕਾਰ ਹੈ, ਮੁੱਖ ਮੰਤਰੀ ਪੰਜਾਬ ਦੇ ਕਿ ਬੜੇ ਬੜੇ ਦਾਅਵੇ ਕਰਦੇ ਨੇ ਕਿ ਸਰਕਾਰੀ ਹਸਪਤਾਲਾਂ 'ਚ ਹਰ ਤਰ੍ਹਾਂ ਦਾ ਇਲਾਜ ਹੋਵੇਗਾ, ਹਰ ਤਰ੍ਹਾਂ ਦੇ ਜਿਹੜੇ ਇੱਥੇ ਸਹੂਲਤਾਂ ਮਿਲਣਗੀਆਂ, ਪਰ ਇਸ ਸੰਗਤ ਹਸਪਤਾਲ ਦੀ ਗੱਲ ਕਰੀਏ ਤਾਂ ਇਸ ਹਸਪਤਾਲ ਵਿੱਚ 11 ਪੋਸਟਾਂ ਨੇ ਡਾਕਟਰਾਂ ਦੀਆਂ, ਜਿਸ ਵਿੱਚੋਂ 2 ਹੀ ਡਾਕਟਰਾਂ ਦੀਆਂ ਪੋਸਟਾਂ ਜਿਹੜੀਆਂ ਫਿਲ ਨੇ ਤੇ 9 ਡਾਕਟਰਾਂ ਦੀਆਂ ਪੋਸਟਾਂ ਖਾਲੀ ਨੇ। ਇਸ ਕਰਕੇ ਐਮਰਜੈਂਸੀ ਵਿੱਚ ਵੀ ਡਾਕਟਰ ਦਾ ਕੋਈ ਪ੍ਰਬੰਧ ਨਹੀਂ। ਬੇਸ਼ੱਕ ਦਿਨ ਸਮੇਂ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਜੋ ਡਾਕਟਰ OPD 'ਚ ਹੁੰਦਾ ਉਹ ਜ਼ਰੂਰ ਉੱਥੇ ਇਲਾਜ ਕਰ ਦਿੰਦਾ, ਪਰ ਰਾਤ ਸਮੇਂ ਇੱਥੇ ਡਾਕਟਰ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਮੁਸ਼ਕਲਾਂ ਤਾਂ ਬਹੁਤ ਆ ਰਹੀਆਂ ਜੀ। ਬਹੁਤ ਵੱਡਾ ਹਸਪਤਾਲ ਹੈ, ਇੱਥੇ ਵਾਟਰ ਬੱਸ ਵੀ ਪਾਣੀ ਪੀਣ ਯੋਗ ਨਹੀਂ ਹੈ, ਬੰਦ ਕੀਤਾ ਪਿਆ ਗਾ। ਤੇ ਜਿਹੜਾ ਅਸੀਂ ਡਾਕਟਰਾਂ ਦਾ ਇੱਥੇ ਨਾਈਟ ਡਾਕਟਰ ਕੋਈ ਵੀ ਨਹੀਂ ਗਾ ਇੱਥੇ ਜੀ। ਤੇ ਅਸੀਂ ਤਾਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਰਾਤ ਨੂੰ ਜਿਹੜੇ ਡਾਕਟਰ ਆ, ਫਾਰਮਾਸਿਸਟ ਆ ਜਾਂ ਕੋਈ ਹੋਰ ਡਾਕਟਰ ਆ, ਇੱਥੇ ਹੋਣੇ ਚਾਹੀਦੇ ਆ, ਕਿਉਂਕਿ ਜਿਹੜਾ ਸਾਡਾ ਇਹ ਪਿੰਡ ਆ ਜਿਹੜਾ ਸੰਗਤ ਮੰਡੀ, ਜਿਹੜਾ ਨਾਲ ਹੀ ਇੱਥੋਂ 2 ਕਿਲੋਮੀਟਰ ਤੇ ਹਾਈਵੇ ਆ। ਹਾਈਵੇ ਤੋਂ ਰਾਤ ਨੂੰ ਤੱਤਾ ਲੱਗਾ ਰਹਿੰਦਾ, ਕੋਈ ਰਾਜਸਥਾਨ ਚੋਂ ਆਉਂਦਾ, ਕੋਈ ਕਿੱਥੋਂ ਦਾ ਵਿਚਾਰਾ, ਤੇ ਰਾਤ ਨੂੰ ਕੋਈ ਨਾ ਕੋਈ ਇੰਸੀਡੈਂਟ ਹੋ ਹੀ ਰਹਿੰਦਾ। ਉਹ ਸੰਗਤ ਮੰਡੀ ਲੈ ਕੇ ਆਉਂਦੇ ਆ ਐਂਬੂਲੈਂਸ ਵਾਲੇ, ਲੋਕਲ ਵਾਲੇ। ਇੱਥੇ ਕੋਈ ਡਾਕਟਰ ਨਹੀਂ ਹੁੰਦਾ, ਉਹ ਫਿਰ ਇੱਥੇ ਬਠਿੰਡੇ ਨੂੰ ਰੈਫਰ ਕਰ ਦਿੰਦੇ ਆ। ਇਸ ਕਰਕੇ ਸਾਨੂੰ ਸਮੱਸਿਆ ਬਹੁਤ ਜ਼ਿਆਦਾ ਹੈ। ਇਹ ਚਿੱਟਾ ਹਾਥੀ ਸਾਬਤ ਹੋ ਰਿਹਾ ਹੈਗਾ। ਅਸੀਂ ਤਾਂ ਮਾਨ ਸਰਕਾਰ ਨੂੰ ਕਹਿੰਦੇ ਆ, ਲੋਕ ਇੱਥੇ ਸਾਡਾ ਜਿਹੜਾ ਤਬਕਾ ਬਹੁਤ ਗਰੀਬ ਲੋਕ ਨੇ, ਇੱਥੇ ਇਲਾਜ ਕਰਾਉਣ ਲਈ ਆਉਂਦੇ ਨੇ, ਮਹਿੰਗੇ ਇਲਾਜ ਨਹੀਂ ਕਰਾ ਸਕਦੇ, ਫਿਰ ਇਹਨਾਂ ਨੂੰ ਕਿਤੇ ਐਮ 'ਚ ਭਰਤੀ ਕਰਾਉਂਦੇ, ਕਿਤੇ ਬਠਿੰਡੇ ਕਰਾਉਂਦੇ ਆ। ਇਸ ਕਰਕੇ ਅਸੀਂ ਤਾਂ ਮਾਨ ਸਰਕਾਰ ਨੂੰ ਕਹਿੰਦੇ ਆ ਕਿ ਜਲਦ ਤੋਂ ਜਲਦ ਇੱਥੇ ਜਿਹੜੀ ਸਟਾਫ ਦੀ ਕਮੀ ਆ ਪੂਰੀ ਕੀਤੀ ਜਾਵੇ।
ਸਰਕਾਰ ਤਾਂ ਜੀ ਵੱਡੇ ਵੱਡੇ ਦਾਅਵੇ ਕਰਦੀ ਹੈਗੀ, ਪੰਜਾਬ ਸਰਕਾਰ, ਸੀਐਮ ਵੱਡੇ ਵੱਡੇ ਦਾਅਵੇ ਕਰਦਾ, ਪਰ ਸੰਗਤ ਮੰਡੀ ਦਾ ਜਿਹੜਾ ਸਰਕਾਰੀ ਹਸਪਤਾਲ ਹੈ ਇਹਦਾ ਬਹੁਤ ਬੁਰਾ ਹਾਲ ਹੈ। ਕੋਈ ਇੱਥੇ ਮੌਜੂਦਾ ਡਾਕਟਰ ਨਹੀਂ ਤੇ ਨਾ ਰਾਤ ਨੂੰ ਹੁੰਦਾ ਨਾ ਕੋਈ ਦਿਨੇ। ਅਸੀਂ ਇੱਕ ਦੋ ਵਾਰੀ ਮਰੀਜ਼ ਲੈ ਕੇ ਆਏ ਆ, ਇੱਥੇ ਪੱਟੀ ਵੀ ਨਹੀਂ ਕਰਦੇ ਜੀ, ਬੀਟਾਡੀਨ ਦਵਾਈ ਵੀ ਨਹੀਂ ਲਾਈ। ਇੱਥੇ ਕੋਈ ਡਾਕਟਰ ਨਹੀਂ ਤੇ ਨੇੜੇ ਨੇੜੇ ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ, ਸਾਨੂੰ ਬਠਿੰਡੇ ਜਾਣਾ ਪੈਂਦਾ ਹੈਗਾ ਐਮਰਜੈਂਸੀ, ਰਾਤ ਨੂੰ ਕੋਈ ਐਕਸੀਡੈਂਟ ਹੋ ਜਾਂਦਾ। ਪਿੱਛੇ ਜਿਹੇ ਐਕਸੀਡੈਂਟ ਹੋਇਆ ਸੀ, ਲੈ ਕੇ ਆਏ ਸੀ ਤੇ ਉਹ ਡਾਕਟਰੀਆਂ ਸੀਗੀਆਂ ਜੀ, ਉਹ ਕਹਿੰਦੇ ਬਠਿੰਡੇ ਲੈ ਜਾਓ, ਸਾਡੇ ਕੋਲ ਕੁਛ ਹੈ ਨਹੀਂ। ਮੈਂ ਕਿਹਾ ਜੀ ਪੱਟੀ ਦਾ ਕਰ ਦਿਓ, ਉਹਨਾਂ ਪੱਟੀ ਪੁੱਟੀ ਕੁਛ ਨਹੀਂ ਕੀਤਾ ਜੀ।
ਇੰਨਾ ਬੁਰਾ।
ਮੈਂ ਡਾਕਟਰ ਪਮਿਲ ਬੰਸਲ, SMO ਸੰਗਤ। ਮੇਰੇ ਕੋਲੇ 11 ਡਾਕਟਰਸ ਦੀਆਂ ਪੋਸਟਸ ਨੇ ਇੱਥੇ ਸੰਗਤ ਦੇ ਵਿੱਚ, ਜਿਹਦੇ ਵਿੱਚ ਮੇਰੀਆਂ ਸਿਰਫ 2 ਪੋਸਟ ਫਿਲਡ ਹੈ, ਬਾਕੀ 9 ਪੋਸਟਸ ਖਾਲੀ ਹੈ। ਤੇ ਉਹਦੇ ਵਾਸਤੇ ਅਸੀਂ ਰਿਪੀਟਡਲੀ, ਮਤਲਬ ਵੀ reminders, repeated request, verbal request, written request ਸਾਰੀਆਂ ਸਿਵਲ ਸਰਜਨ ਸਾਹਿਬ ਨੂੰ ਇੰਟੀਮੇਟ ਕੀਤੀਆਂ ਹੋਈਆਂ ਤੇ ਉਹ ਵੀ ਉਹਨਾਂ ਨੂੰ ਵੀ ਪਤਾ ਹੈ ਕਿ ਸਾਨੂੰ ਸਮੱਸਿਆ ਹੈ, ਲੇਕਿਨ ਆਪਦੀ ਤਰ੍ਹਾਂ ਮਤਲਬ ਕਿਉਂਕਿ ਸਾਰੀ ਜਗ੍ਹਾ ਹੀ ਸਟਾਫ ਸ਼ਾਰਟ ਹੈ, ਤੇ ਉਹਨਾਂ ਨੇ ਮੈਨੂੰ ਮਤਲਬ ਵਿਸ਼ਵਾਸ ਦਿਵਾਇਆ ਹੈ ਕਿ ਜਦੋਂ ਹੀ ਉਹਨਾਂ ਕੋਲੇ ਕੋਈ ਵੀ ਬੰਦਾ ਉਹਨਾਂ ਨੂੰ ਅਵੇਲੇਬਲ ਹੋਇਆ, ਉਹ ਸਾਨੂੰ ਦੇਣਗੇ। ਪਰ ਹਾਲ ਦੀ ਘੜੀ ਸਾਡੇ ਕੋਲੇ ਸਿਰਫ 2 ਡਾਕਟਰਸ ਨੇ ਜਿਨ੍ਹਾਂ ਨਾਲ ਅਸੀਂ ਕੰਮ ਚਲਾ ਰਹੇ ਹਾਂ।
ਫਾਰਮਾਸਿਸਟ ਦੇ ਨਰਸਿੰਗ ਦੀ ਵੀ ਕਾਫੀ ਪ੍ਰੋਬਲਮ ਹੈਗੀ ਇੱਥੇ।
ਜੀ, 2 ਫਾਰਮਾਸਿਸਟਾਂ ਦੀਆਂ ਪੋਸਟਾਂ ਨੇ ਜੀ ਇੱਥੇ ਮੇਰੇ ਕੋਲੇ, ਦੋਨੋਂ ਖਾਲੀ ਹੈ। ਅਸੀਂ ਇਸ ਵੇਲੇ ਜ਼ਿਲ੍ਹਾ ਪਰਿਸ਼ਦ ਦੇ ਫਾਰਮਾਸਿਸਟ ਨਾਲ ਕੰਮ ਚਲਾ ਰਹੇ ਹਾਂ ਜੀ। ਤੇ ਸਟਾਫ ਨਰਸਾਂ ਦੀਆਂ 3 ਪੋਸਟ ਨੇ ਸਾਡੇ ਕੋਲੇ, ਉਹਦੇ ਵਿੱਚੋਂ ਇੱਕ ਫਿਲ ਹੈ, 2 ਖਾਲੀ ਹੈ ਜੀ। ਸਾਡੇ ਕੋਲੇ ਇੱਦਾਂ ਹੈ ਵੀ ਮਾਰਨਿੰਗ ਦੇ ਵਿੱਚ ਮੇਰੇ ਕੋਲੇ ਡਾਕਟਰ ਹੁੰਦੇ ਆ ਜਿਹੜੇ OPD ਤੇ ਐਮਰਜੈਂਸੀ ਦੋਨੋਂ ਦੇਖਦੇ ਆ। ਈਵਨਿੰਗ ਦੇ ਵਿੱਚ ਮੇਰੇ ਕੋਲੇ ਇੱਕ ਡਾਕਟਰ ਹੁੰਦੇ ਆ ਤੇ ਪਰ ਸਟਾਫ ਨਰਸ ਨਹੀਂ ਹੁੰਦੀ। ਨਾਈਟ ਦੇ ਵਿੱਚ ਮੇਰੇ ਕੋਲੇ ਸਟਾਫ ਨਰਸ ਹੁੰਦੀ ਹੈ। ਅਸੀਂ ਸਟਾਪ ਗੈਪ ਅਰੇਂਜਮੈਂਟ ਐਸੇ ਕਰਕੇ ਬਣਾਇਆ ਵੀ ਐਟਲੀਸਟ ਪੇਸ਼ੈਂਟ ਨੂੰ ਕੁਝ ਸਰਵਿਸ ਦੇ ਸਕੀਏ। ਸ਼ਾਮ ਨੂੰ ਡਾਕਟਰ ਇਕੱਲਾ ਹੁੰਦਾ, ਨਾਈਟ 'ਚ ਸਟਾਫ ਨਰਸ ਇਕੱਲੀ ਹੁੰਦੀ ਹੈ। ਡਾਕਟਰ ਔਨ ਕਾਲ, ਜੇ ਬਹੁਤ ਜ਼ਿਆਦਾ ਕੋਈ ਐਮਰਜੈਂਸੀ ਹੋ ਜੇ ਤਾਂ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਅਦਰਵਾਈਜ਼ ਮਤਲਬ ਵੀ ਸ਼ਾਮ ਦੀ ਡਿਊਟੀ ਕਰਕੇ ਉਦੋਂ ਬਾਅਦ ਡਾਕਟਰ ਆਪਣਾ ਚਲੇ ਜਾਂਦੇ ਆ। ਤੇ ਜੇ ਕਿਸੇ ਦਿਨ ਡਾਕਟਰ ਛੁੱਟੀ 'ਤੇ ਹੋਵੇ, ਮੇਰੇ ਕੋਲ ਈਵਨਿੰਗ 'ਚ ਵੀ ਕੋਈ ਨਹੀਂ ਹੁੰਦਾ।
ਮੈਡੀਸਨ ਦਾ ਵੀ ਸਰਕਾਰ ਨੇ ਕੀਤਾ ਵੀ ਮੈਡੀਸਨ ਸਾਰੀ?
ਮੈਡੀਸਨ ਸਾਡੇ ਕੋਲ ਸਾਰੀ ਅਵੇਲੇਬਲ ਹੈ, ਕੁੱਲ ਮੈਡੀਸਨ ਅਵੇਲੇਬਲ ਹੈ। ਸਾਨੂੰ ਮੈਡੀਸਨ ਦੀ ਕੋਈ ਸ਼ਾਰਟੇਜ ਨਹੀਂ, ਕੋਈ ਪ੍ਰੋਬਲਮ ਨਹੀਂ। ਮੈਡੀਸਨ ਸਾਡੇ ਕੋਲ ਸਾਰੀ ਅਵੇਲੇਬਲ ਹੈ। ਜਿੰਨੇ ਸਾਡੇ ਕੋਲ ਸਪੈਸ਼ਲਿਸਟ, ਕਿਉਂਕਿ ਸਾਡੇ ਕੋਲ ਸਪੈਸ਼ਲਿਸਟ ਨਹੀਂ ਹੈ ਤਾਂ ਅਸੀਂ ਬਹੁਤ ਜ਼ਿਆਦਾ ਲੰਬੀ ਲਿਸਟ ਮੈਡੀਸਨ ਦੀ ਨਹੀਂ ਰੱਖਦੇ ਇੱਥੇ, ਕਿਉਂਕਿ ਕੁਝ ਮੈਡੀਸਨਸ ਇਹੋ ਜਿਹੀਆਂ ਹੁੰਦੀਆਂ ਜਿਹੜਾ ਕਿਸੇ ਸਪੈਸੀਫਿਕ ਸਪੈਸ਼ਲਿਸਟ ਨੂੰ ਹੀ ਲਿਖਣ ਦੀ ਪਰਮਿਸ਼ਨ ਹੁੰਦੀ ਹੈ। ਬਾਕੀ ਸਾਡੇ ਕੋਲ ਸਾਰੀ ਮੈਡੀਸਨ ਅਵੇਲੇਬਲ, ਮੈਡੀਸਨ ਦੀ ਕੋਈ ਸ਼ਾਰਟੇਜ ਨਹੀਂ ਹੈਗੀ।
ਸਰਕਾਰ ਦੇ ਦਾਅਵੇ ਜ਼ਰੂਰ ਹੈ ਜਿਹੜੇ ਇੱਥੇ ਖੋਖਲੇ ਸਾਬਤ ਹੋ ਰਹੇ ਨੇ। ਲੋਕਾਂ ਦੀ ਮੰਗ ਹੈ ਕਿ ਇੱਥੇ ਡਾਕਟਰ ਤਾਇਨਾਤ ਕੀਤੇ ਜਾਣ। ਇਸ ਦੇ ਨਾਲ ਨਾਲ ਫਾਰਮਾਸਿਸਟ ਵੀ ਨੇ ਜਿਹੜੇ, ਉਹ ਵੀ ਇੱਥੇ ਤਾਇਨਾਤ ਨਹੀਂ ਹੈ ਤੇ ਫਾਰਮਾਸਿਸਟਾਂ ਦੀਆਂ ਪੋਸਟਾਂ ਵੀ 2 ਨੇ ਤੇ 2 ਹੀ ਖਾਲੀ ਨੇ, ਜਿਸ ਕਰਕੇ ਲੋਕਾਂ ਦੀ ਮੰਗ ਹੈ ਕਿ ਇੱਥੇ ਜਿਹੜੇ ਡਾਕਟਰ ਨੇ, ਫਾਰਮਾਸਿਸਟਾਂ ਸਟਾਫ ਆ ਜਿਹੜਾ ਤਾਇਨਾਤ ਕੀਤਾ ਜਾਵੇ। ਸਿਰਫ ਸਰਕਾਰ ਦਾਅਵੇ ਨਾ ਕਰੇ, ਲੋਕਾਂ ਨੂੰ ਗੁੰਮਰਾਹ ਨਾ ਕਰੇ ਤੇ ਇੱਥੇ ਸਟਾਫ ਪੂਰਾ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰੇ। ਮਨੀਸ਼ ਗਰਗ, PTC news, ਸੰਗਤ ਮੰਡੀ, ਬਠਿੰਡਾ।